ਕਾਸੋ ਆਪਰੇਸ਼ਨ ਹੈ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਕਾਸੋ ਆਪਰੇਸ਼ਨ ਅੱਜ ਅਸੀਂ ਸ਼ਾਮ ਨੂੰ ਇਹ ਚਲਾਇਆ ਇੱਥੇ ਸ਼ਹਿਰ ਦੇ ਵਿੱਚ, ਜੰਡਿਆਲਾ ਸ਼ਹਿਰ ਦੇ ਵਿੱਚ। ਇਹਦਾ ਮੇਨ ਅਸੀਂ ਏਰੀਆ ਰੱਖਿਆ ਸੀ ਸ਼ੇਖੂਪੁਰ ਮੁਹੱਲਾ, ਜੋ ਕਿ ਸਾਡੇ ਸ਼ਹਿਰ ਦਾ ਬਦਨਾਮ ਏਰੀਆ ਆ। ਇਹਦੇ ਵਿੱਚ 12-13 ਬੰਦੇ ਇਹੋ ਜਿਹੇ ਆ ਜਿਹੜੇ ਇਸ ਕੰਮ ਧੰਦੇ ਦੇ ਵਿੱਚ ਇਨਵੋਲਵ ਆ। ਉਹਨਾਂ ਦੇ ਅਸੀਂ ਘਰਾਂ ਦੇ ਵਿੱਚ ਅੱਜ ਸਰਚ ਕੀਤੀ ਆ, ਪਰ ਫਿਲਹਾਲ ਅਜੇ ਤੱਕ ਸਾਨੂੰ ਕੋਈ ਉਹਨਾਂ ਦੇ ਵਿੱਚ ਕੋਈ ਚੀਜ਼ ਇਹੋ ਜਿਹੀ ਮਿਲੀ ਨਹੀਂ। ਤੇ ਕਾਸੋ ਆਪਰੇਸ਼ਨ ਸਾਡਾ ਜਿਹੜਾ ਕੰਟੀਨਿਊ ਚਾਲੂ ਆ। ਇੱਕ ਬੰਦਾ ਇੱਧਰਲਾ ਸੀਗਾ ਜਿਹੜਾ ਮੇਨ ਹੀ ਇਹਨਾਂ ਦਾ ਰਹਿੰਦਾ, ਸ਼ਮਸ਼ੇਰ ਸਿੰਘ ਸ਼ੇਰਾ, ਇਹਦੇ ਤੇ ਪਹਿਲਾਂ ਵੀ ਰਜਿਸਟਰਡ ਹੋਇਆ ਸੀ ਪਰਚਾ। ਇਹਦੀ ਮਦਰ, ਇਹਦੀ ਵਾਈਫ, ਉਹ ਸਾਰੀਆਂ ਵਿੱਚ ਇਨਵੋਲਵ ਸੀ। ਉਹਨਾਂ ਤਿੰਨਾਂ ਦੇ ਉੱਤੇ ਪਰਚਾ ਦਿੱਤਾ ਸੀ। ਉਹ ਹੁਣ ਪਤਾ ਲੱਗਿਆ ਸੀ ਵੀ ਆ ਥੋੜ੍ਹੇ ਕੁ ਦਿਨ ਪਹਿਲਾਂ ਉਹਦੀ ਜ਼ਮਾਨਤ ਹੋ ਗਈ ਆ, ਲੇਕਿਨ ਅੱਜ ਅਸੀਂ ਫਿਰ ਉਹਦੇ ਘਰ ਗਏ ਸੀ, ਉਹ ਲੋਕ ਲੱਗਾ, ਇੱਥੇ ਹੁਣ ਰਹਿ ਨਹੀਂ ਰਿਹਾ, ਘਰੋਂ ਭੱਜੇ ਆ।
ਕੋਈ ਬਰਾਮਦਗੀ ਹੋਈ ਹੁਣ ਤੱਕ ਜੀ?
ਨਹੀਂ, ਇੱਧਰ ਤਾਂ ਕੋਈ ਅਜੇ ਫਿਲਹਾਲ ਬਰਾਮਦਗੀ ਨਹੀਂ ਹੋਈ। ਇਨਵੋਲਵ ਹੈਗੀਆਂ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ, ਚਾਹੇ ਬੱਚਾ ਆ ਚਾਹੇ ਕੋਈ ਇਹ ਹੈਗਾ, ਜਿਹੜਾ ਇਹਦੇ ਵਿੱਚ ਇਨਵੋਲਵ ਹੋਊਗਾ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਨਸ਼ਾ ਕਾਫੀ ਸਮੇਂ ਤੋਂ ਤੁਸੀਂ ਫੜ ਰਹੇ ਜੇ, ਪਰ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ?
ਖਤਮ ਦਾ ਤਾਂ ਇਹ ਹੈਗਾ ਜੀ, ਈਜ਼ੀ ਮਨੀ ਹੈਗੀ ਆ, ਲੋਕ ਇਹਦੇ ਵਿੱਚ ਜ਼ਿਆਦਾ ਜਿਹੜੇ ਇਹ ਬੰਦੇ ਹੈਗੇ ਆ ਇਨਵੋਲਵ ਹੈਗੇ ਆ। ਬਸ ਮੇਰੀ ਇਹੀ ਅਪੀਲ ਆ, ਇਹ ਪੁਲਿਸ ਤਾਂ ਲਗਾਤਾਰ ਹੀ ਫੜੀ ਜਾ ਰਹੀ ਆ।